ਆਹ ਦੇਖੋ ਜੀ ਤੇਂਦੂਆ, ਕੁੱਤੇ ਨੂੰ ਚੱਕਣ ਬਚਾ ਲਿਆ ਮੈਂ।
ਆਹ ਦੇਖੋ ਬੱਚਾ ਇਹ।
ਉਹ ਨਾ ਪਤਾ ਕਿਆ, ਉਹ ਨਾ ਉਹਦੀ ਬੈਟਰੀ ਨਹੀਂ ਚਾਰਜ ਹੋਇਆ, ਉਹ ਨਵਾਂ ਲਿਆ ਸੀ, ਸਾਰਾ ਹੋ ਗਿਆ।
ਮੈਨੂੰ ਲੱਗਦਾ ਇਹ ਆ ਮੋਰਲੇ ਵਾਲਾ।
ਨਹੀਂ, ਆਹੀ ਆ ਆ ਆ ਮੋਹਰਲਾ ਮੋਹਰਲਾ ਮੋਹਰੇ ਵਾਲਾ ਹੈ।
ਵਾਈਟ ਹੈ, ਵਾਈਟ।
ਇਹ ਮੋਹਰੇ ਵਾਲਾ ਵਿਜੇ ਭਾਜੀ ਆ ਗਿਆ ਬਾਈਟ ਦੇਣੇ ਨੂੰ, ਉਹ ਵੀ ਮੋਹਰੇ ਵਾਲਾ।
ਆਹੋ ਆਹੋ।
ਇਹ ਮੋਹਰੇ ਵਾਲਾ, ਇਹ ਕਰ ਲਓ ਇਹਦਾ ਅਲੱਗ।
ਰਾਤ ਨੂੰ ਇਹਨੇ ਕੰਜਰਾਂ ਨੇ।
ਇਹਦੀ ਲੈਣੀ ਤੁਸੀਂ ਫੋਟੋ ਲੈ ਗਏ ਵੇ ਲੈਣੀ, ਦੁਬਾਰਾ ਚੱਲ ਪੈਂਦੇ ਆ।
ਦੱਸਿਓ ਜੀ, ਕੀ ਮਾਮਲਾ ਹੈ? ਇੱਥੇ ਇੱਕ ਤੇਂਦੂਏ ਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਕਿੱਥੇ ਤੋਂ ਹੋਈ ਹੈ ਤੇ ਤੁਸੀਂ ਮੌਕੇ ਤੇ ਪੁੱਜੇ, ਕੀ ਤੁਹਾਡੇ ਵੱਲੋਂ ਕਾਰਵਾਈ?
ਇਹ ਵੀਡੀਓ ਬਾਲ ਜਿਹੜੀ ਹੋਈ ਹੈ ਸਰ, ਸਾਨੂੰ ਤਾਂ ਸਾਡੇ ਡੀਐਫਓ ਸਾਹਿਬ ਦਾ ਫੋਨ ਆਇਆ ਸੀਗਾ ਜੀ, ਤੇ ਉਹਨਾਂ ਨੂੰ ਕੋਈ ਇੱਥੋਂ ਮੈਸੇਜ ਗਿਆ ਹੋਣਾ ਜੀ ਆ। ਤੇ ਇਹ ਵਿਜੇ ਮਹਿਰਾ ਜੀ ਹੈ ਜੀ, ਉਹਨਾਂ ਵੱਲੋਂ ਰਾਤ ਕਿਤੇ ਆਉਂਦੇ ਸੀਗੇ ਜੀ ਤੇ ਉਹਨਾਂ ਵੱਲੋਂ ਵੀਡੀਓ ਜਿਹੜੀ ਬਣਾਈ ਗਈ ਆ ਤੇ ਉਹ ਕੁੱਤੇ ਨੂੰ ਵੀ ਉਹਨਾਂ ਨੇ ਬਚਾਇਆ ਜੀ ਤੇਂਦੂਏ ਕੋਲੋਂ ਜੀ। ਤੇ ਬਾਕੀ ਸਰ ਇਹ ਚਾਰ ਸੌ ਮੀਟਰ ਦੇ ਤਾਂ ਪਹਿਲੇ ਅਸੀਂ ਇਸ ਏਰੀਏ 'ਚ ਪਿੰਜਰਾ ਲਗਾਇਆ ਹੋਇਆ ਤੇ ਰਾਤ ਨੂੰ ਆਪਰੇਟ ਵੀ ਕਰਦੇ, ਰਾਤ ਨੂੰ ਅਸੀਂ ਗਸ਼ਤ ਵੀ ਕਰਦੇ ਆ। ਤੇ ਅਕਸਰ ਸਾਰਾ ਇਹ ਹੈ ਵੀ ਅਵਾਰਾ ਕੁੱਤੇ ਬਹੁਤ ਹੈ ਜੀ, ਉਹਨਾਂ ਦੀ ਭਾਲ ਦੇ ਵਿੱਚ, ਆਪਣੇ ਸ਼ਿਕਾਰ ਦੀ ਭਾਲ ਵਿੱਚ ਇਹ ਆ ਜਾਂਦਾ ਕਿ ਕੁੱਤੇ ਬਹੁਤ ਹੈ ਜੀ, ਇਹਨੇ ਵੀ ਸ਼ਿਕਾਰ ਕਰਨਾ ਹੁੰਦਾ ਜੀ ਆਪਣੇ ਫੂਡ ਵਾਸਤੇ ਜੀ।
ਅਕਸਰ ਇਹ ਦੇਖਿਆ ਗਿਆ ਹੈ ਵੀ ਲੋਕ ਆਮ ਜਨਤਾ ਨੂੰ ਇਹ ਤਾਂ ਕੋਈ ਖਤਰਾ?
ਨਹੀਂ, ਜਨਤਾ ਦੇ ਕਦੇ ਹਿਊਮਨ ਤੇ ਕਦੇ ਅਟੈਕ ਨਹੀਂ ਜੀ ਇਹਨਾਂ ਨੇ ਕੀਤਾ ਜੀ। ਬਾਕੀ ਫੇਰ ਵੀ ਲੋਕਾਂ ਨੂੰ ਇਹ ਹੈ ਵੀ ਇਹ ਤੋਂ ਥੋੜਾ ਸਤਰਕ ਰਹਿਣਾ ਜੀ, ਕਦੇ ਵੀ ਇਹਦੇ ਨਾਲ ਸਾਨੂੰ ਕਾਲ ਕਰ ਸਕਦੇ ਆ ਜੀ।
ਫਿਰ ਵੀ ਸਤਰਕ ਰਹਿਣ। ਤੁਹਾਡੇ ਵੱਲੋਂ ਹੁਣ ਕੀ ਅੱਗੇ?
ਸਾਡੇ ਵੱਲੋਂ ਰਾਤ ਨੂੰ ਸਾਡੇ ਬਲਾਕ ਅਫਸਰ, ਰੇਂਜ ਅਫਸਰ ਸਾਡੇ ਨਾਲ ਹੀ ਹੁੰਦੇ ਜੀ, ਰਾਤ ਨੂੰ ਗਸ਼ਤ ਵੀ ਕਰਦੇ ਆ ਜੀ ਤੇ ਅਸੀਂ ਹੋਰ ਵੀ ਜਿਹੜੀ ਮੁਸਤੈਦੀ ਹੈ ਉਹ ਵਧਾਵਾਂਗੇ ਜੀ।
ਜੀ ਆਪਣਾ ਨਾਮ ਦੱਸਿਓ ਤੇ
ਇਹਦਾ ਨਾਲ ਹੋ ਜਾਂਦੇ ਆ।
ਮੈਂ
ਕੀ ਗੱਲ ਹੋਈ ਜੀ? ਤੁਹਾਡੇ ਵੱਲੋਂ ਕੋਈ ਵੀਡੀਓ ਜਿਹੜੀ ਪਾਈ ਗਈ ਹੈ, ਕਿੱਦਾਂ ਬਣਾਈ ਹੈ, ਕਿਸ ਟਾਈਮ ਬਣਾਈ ਤੇ ਦੱਸਿਓ ਇਹਦੇ ਬਾਰੇ।
ਮੇਰਾ ਨਾਮ ਵਿਜੇ ਮਹਿਰਾ ਹੈ ਜੀ, ਮੈਂ ਹਿਲ ਹਿਲ ਵਿਊ ਇਨਕਲੇਵ ਦੇ ਵਿੱਚ ਰਹਿੰਦਾ। ਤਾਂ ਰਾਤੀ ਗਿਆਰਾਂ ਵਜੇ ਮੈਂ ਇੱਧਰੋਂ ਆ ਰਿਹਾ ਸੀ ਆਪਣੇ ਆਫਿਸ ਤੋਂ, ਲੇਟ ਹੋ ਗਿਆ ਥੋੜਾ ਜਿਹਾ ਮੈਂ, ਗਿਆਰਾਂ ਵਜੇ ਦੀ ਗੱਲ ਹੈ ਇਹ। ਤਾਂ ਇੱਕ ਕੁੱਤਾ, ਚਿੱਟਾ ਜਿਹਾ ਕੁੱਤਾ ਹੈ, ਉਹ ਉਹਦੀਆਂ ਚੀਕਾਂ ਕਢਾਈਆਂ ਉਹਨੇ, ਅਹ ਮਤਲਬ ਕਿ ਤੇਂਦੂਏ ਨੇ ਢਾਇਆ ਪਿਆ ਤੁਹਾਨੂੰ। ਜਦ ਮੇਰੀ ਲਾਈਟਾਂ ਪਈਆਂ ਗੱਡੀ ਦੀਆਂ, ਮੇਰੇ ਮੇਰੇ ਖਿਆਲ ਨਾਲ ਤੀਹ ਕੁ ਸੈਕਿੰਡ ਦੇ ਬਾਅਦ ਮੈਂ ਛੱਡਤਾ ਉਹਨੇ ਉਹਨੂੰ, ਉਹ ਇੱਧਰ ਨੂੰ ਗਿਆ। ਫਿਰ ਮੈਂ ਵੀਡੀਓ ਬਣਾ, ਜਦੀ ਕੈਮਰਾ ਔਨ ਕਰਕੇ, ਉਹਦਾ ਫੋਨ the camera on ਕਰਕੇ ਜਦੀ ਮੈਂ ਵੀਡੀਓ ਬਣਾ ਲਈ ਉਹਦੀ ਫਿਰ।
ਹਾਂ,
ਹਾਂ, ਫਿਰ ਉਹ ਤੋਂ ਬਾਅਦ ਫਿਰ ਇੱਧਰ ਨੂੰ ਗਿਆ ਉਹ, ਪਹਿਲਾਂ ਇੱਧਰ ਨੂੰ ਇੱਧਰ ਨੂੰ ਗਿਆ, ਫਿਰ ਪਿੱਛੇ ਇੱਧਰ ਨੂੰ ਮੁੜ ਕੇ ਚਲਾ ਗਿਆ, ਇਸ ਗਲੀ ਦੇ ਵਿੱਚ ਚਲਾ ਗਿਆ। ਮੈਂ ਕਹਿੰਦਾ ਬੱਚਾ ਸੀ ਉਹ ਤੇਂਦੂਏ ਦਾ ਨਾ।
ਠੀਕ
ਹਾਂਜੀ ਹਾਂਜੀ।
ਠੀਕ ਹੈ, ਬਸ। ਹੂੰ।